ਬੁੱਧਵਾਰ ਦੀ ਦੇਰ ਸ਼ਾਮ ਚੱਲੇ ਤੇਜ਼ ਝੱਖੜ ਨੇ ਮਾਛੀਵਾੜਾ ਦੇ ਰਹਿਣ ਵਾਲੇ ਇੱਕ ਗਰੀਬ ਮਜ਼ਦੂਰ ਦੀ ਜਾਨ ਲੈ ਲਈ। ਦੱਸ ਦਈਏ, ਇਸ ਤੂਫਾਨ ਦੇ ਨਾਲ ਕਈ ਖੰਭੇ ਅਤੇ ਦਰਖਤ ਵੀ ਮਾਛੀਵਾੜਾ ਦੇ ਵਿੱਚ ਸੜਕਾਂ ਉੱਤੇ ਆ ਡਿੱਗੇ, ਜਿਸ ਦੇ ਨਾਲ ਆਵਾਜਾਈ ਅਤੇ ਬਿਜਲੀ ਸਪਲਾਈ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਪੱਲੇਦਾਰੀ ਦਾ ਕੰਮ ਕਰਦਾ ਵਿਕਾਸ ਆਪਣੇ ਭਰਾ ਅਸ਼ੋਕ ਦੇ ਨਾਲ ਮੋਟਰਸਾਈਕਲ ਰਾਹੀਂ ਖੰਨਾ ਤੋਂ ਮਾਛੀਵਾੜਾ ਵੱਲ ਨੂੰ ਆ ਰਿਹਾ ਸੀ। ਅਚਾਨਕ ਤੇਜ਼ ਤੂਫਾਨ ਚੱਲਣ ਲੱਗ ਗਿਆ ਅਤੇ ਪਿੰਡ ਬਾਲਿਓ ਨੇੜੇ ਇੱਕ ਭਾਰੀ ਦਰਖਤ ਉਹਨਾਂ ਦੇ ਮੋਟਰਸਾਈਕਲ ਦੇ ਅੱਗੇ ਆ ਡਿੱਗਿਆ, ਜਿਸ ਦੇ ਨਾਲ ਦੋਹੇ ਭਰਾ ਹਾਦਸੇ ਦਾ ਸ਼ਿਕਾਰ ਹੋਏ ਅਤੇ ਹਾਦਸੇ ਵਿੱਚ ਗੰਭੀਰ ਤੌਰ ਦੇ ਉੱਤੇ ਜ਼ਖਮੀ ਹੋਏ ਵਿਕਾਸ ਨੂੰ ਹਸਪਤਾਲ ਦੇ ਵਿੱਚ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਵੱਲੋਂ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਉੱਥੇ ਹੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
मुकेश सहनी। हम बिहार के रहते हैं और अभी गुरु कॉलोनी में रहते हैं। रात में एक टहनी गिर के सफेदा को ਥੱਲੇ आ गया था। हम लोग बाइक से जा रहे थे, उसके बीच फंस गया।
कौन था वो?
वो मेरा भाई था, विकास सहनी।
कितनी उम्र थी?
41 साल की है।
कहाँ से कहाँ को जा रहे थे?
खन्ने से।
हाँ।
खन्ने से जा रहे थे मछुआरे।
बालों में एक्सीडेंट हुआ?
बालियों के पेट्रोल टंकी के कोल।
क्या कारण क्या बना? तेज हनेरी चल रही थी?
हाँ, तेज हनेरी चलती थी, टहनी टूट के गिर गई थी।
ਇੰਦਰਜੀਤ ਸਿੰਘ ਆ ਜੀ। ਰਾਤ ਜੀ ਇਹ ਸਾਡੇ ਕੋਲੋਂ ਕੰਮ ਕਰਕੇ ਆਏ ਸੀਗੇ ਦੋਵੇਂ ਮੁੰਡੇ। ਇਹ ਬਾਲਿਆਂ ਕੋ ਆ ਕੇ ਮੈਨੂੰ ਫੋਨ ਕਰਿਆ ਜੀ ਇਹਨਾਂ ਨੇ ਤਕਰੀਬਨ 9:30 ਵਜੇ। ਮੇਰੇ ਕੋਲ 9:30 ਪਹੁੰਚੇ ਜੀ। ਇਹਨਾਂ ਨੂੰ ਫਿਰ ਟਾਈਮ ਲੱਗ ਗਿਆ ਜੀ ਇੱਥੇ ਹਸਪਤਾਲ ਆਉਣ ਨੂੰ। ਇਹਨਾਂ ਨੇ ਜੀ ਬਾਅਦ ਚ ਕਹਿਤਾ ਵੀ ਇਹ ਮੁੰਡਾ ਡੈੱਡ ਹੋ ਗਿਆ। ਤੇ ਇਹ ਇੱਥੇ ਫਿਰ ਹੁਣ ਥਾਣੇ ਆਏ ਆ ਜੀ ਵੀ ਚੱਲ ਇਹਨਾਂ ਦਾ ਕੁਝ ਬੱਚਿਆਂ ਦਾ ਕੋਈ ਬਣ ਜਾਵੇ ਜੀ, ਇਹਦਾ ਬੀਮਾ ਹੋਇਆ ਮੁੰਡੇ ਦਾ ਵੀ ਕੁਛ ਨਾ ਕੁਛ ਅੱਗੇ ਦਾ ਬੱਚਿਆਂ ਦਾ ਬਣ ਜੂਗਾ। ਇਹਦੀਆਂ ਦੋ ਬੇਟੀਆਂ ਨੇ ਜੀ, ਦੋ ਬੇਟੇ ਨੇ। ਇਹਦਾ ਨਾਮ ਵਿਕਾਸ ਸਾਹਨੀ ਹੈ ਜੀ। ਇਹਦੀ 40 41 ਸਾਲ ਉਮਰ ਹੈ ਜੀ ਇਹਦੀ। ਇਹ ਸਾਡੇ ਕੋਲ ਜੀ ਗੋਦਾਮ 'ਚ ਕਰਦੇ ਨੇ ਜੀ ਕੰਮ ਇਹ।
ਖੰਨੇ?
ਹਾਂਜੀ ਸਰ।
ਕਿੰਨੇ ਵਜੇ ਦੀ ਘਟਨਾ ਰਾਤ?
ਇਹ 8:30 ਵਜੇ ਦੀ ਘਟਨਾ ਜੀ। ਇਹ ਤੇਜ਼ ਹਨੇਰੀ ਆਈ ਹੈ ਜੀ, ਉਹਦੇ ਵਿੱਚ ਇਹਨਾਂ ਤੇ ਟਾਹਣਾ ਟੁੱਟ ਕੇ ਲੱਗਿਆ ਜੀ।
ਇਹ ਨਾ ਇੱਕ ਵਿਕਾਸ ਸਾਹਨੀ ਨਾਂ ਦਾ ਟੈਂਪਰੇਰੀ ਤੌਰ 'ਤੇ ਡਿਊਟੀ ਕਰਦਾ ਹੈ ਇਹਦੇ ਆਪਣੇ FCI 'ਚ। ਉਹ ਰਾਤ ਕਿਤੇ 8:30 ਵਜੇ ਜਾ ਰਿਹਾ ਸੀਗਾ। ਬਾਲਿਓਂ ਲਾਗਿਓਂ ਇੱਕ ਦਰਖਤ ਗਿਰਿਆ ਹੋਇਆ ਸੀ, ਉੱਧਰੋਂ ਹਨੇਰੀ ਜ਼ਿਆਦਾ ਸੀਗੀ, ਦਰਖਤ ਡਿੱਗਦੀ ਸਾਰ ਮੋਟਰਸਾਈਕਲ 'ਤੇ ਸੀਗੇ ਦੋ ਜਣੇ, ਇਸ ਦਾ ਦਰਖਤ ਵਿੱਚ ਵੱਜਿਆ। ਵੱਜਦੀ ਸਾਰ ਹੀ ਮੌਕੇ 'ਤੇ ਇਹਦੀ ਜਿਹੜੀ ਹੈ ਉਹ ਮੌਤ ਹੋ ਗਈ ਸੀ। ਇਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ ਹੈ। ਪੋਸਟਮਾਰਟਮ ਕਰਾਉਣ ਤੋਂ ਬਾਅਦ ਬਾਹਰ ਲਾਸ਼ ਹੈ ਜਿਹੜੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ। ਹਾਂ ਬਿਲਕੁਲ, ਇਹ ਜਿਹੜਾ ਰਾਤ ਹਨੇਰੀ ਆਈ ਨਾ, ਉਹਦੇ ਨਾਲ ਕਾਫੀ ਦਰਖਤ ਜਿਹੜੇ ਨੇ ਟੁੱਟੇ ਨੇ ਇਹ ਵੀ ਦਰਖਤ ਹਨੇਰੀ ਕਾਰਨ ਹੀ ਟੁੱਟਿਆ ਸੀ।
ਮਿਲਿਆ ਸੜਕ ਤੇ ਵੀ ਤੈਨਾਤ ਡਿਊਟੀ ਤੇ ਤੁਸੀਂ ਵੀ ਤੇ ਤੁਹਾਡੀ ਟੀਮ ਵੱਲੋਂ ਵੀ ਦਰਖਤ ਹਟਾਏ ਗਏ ਨੇ।
ਬਿਲਕੁਲ ਜੀ, ਬਿਲਕੁਲ। ਰਾਤ ਅਸੀਂ ਹਨੇਰੀ ਦੇ ਨਾਲ ਜਿਹੜੇ ਦਰਖਤ ਟੁੱਟੇ ਹੋਏ ਸੀ, ਉਹ ਕਾਫੀ ਰਾਹਗੀਰਾਂ ਨੂੰ ਮਤਲਬ ਦਿੱਕਤ ਆ ਰਹੀ ਸੀ।
ਹਨੇਰੀ ਕਾਰਨ।
ਫਿਰ ਅਸੀਂ ਜਾ ਕੇ ਉਹ ਕਾਫੀ ਦਰਖਤ ਹਟਾਏ ਨੇ। ਇੱਕ ਤਾਂ ਗੱਡੀ ਜਿਹੜੀ ਹੈ, ਕੋਈ ਵੀ ਵਹੀਕਲ ਹੈ, ਉਹ ਲੋ ਸਪੀਡ 'ਚ ਰੱਖਣ, ਬਹੁਤੀ ਤੇਜ਼ ਨਾ ਭਜਾਉਣ, ਕਿਉਂਕਿ ਹਨੇਰੀ ਦੇ ਸਮੇਂ ਦੇ ਵਿੱਚ ਕੋਈ ਨਾ ਕੋਈ ਦਰਖਤ ਜਿਹੜਾ ਉਹ ਟੁੱਟ ਕੇ ਸੜਕ ਉੱਪਰ ਗਿਰਿਆ ਪਿਆ ਹੁੰਦਾ ਅਤੇ ਅਚਾਨਕ ਅੱਗੇ ਆਉਣ ਨਾਲ ਫਿਰ ਨੁਕਸਾਨ ਹੋ ਸਕਦਾ।
ਮਾਛੀਵਾੜਾ ਤੋਂ jagbani ਟੀਵੀ ਲਈ ਗੁਰਦੀਪ ਸਿੰਘ ਦੀ ਰਿਪੋਰਟ।